ਇੰਡੀਆ 'ਚ ਹੀ ਆਮ ਇਨਸਾਨ ਸਾਰੇ ਇਹੀ ਗੱਲ ਕਰਦੇ, ਦਲਜੀਤ ਦੀ ਵਿਚਾਰੇ ਦੀ ਕੀ ਗਲਤੀ ਹੈ?
ਕੀ ਗੱਲ?
ਤੁਸੀਂ ਇਸੇ ਨਾਮ ਤੋਂ ਆਪਣਾ ਅੱਗੇ ਚਲਾ ਰਹੇ ਹੋ ਸੋਸ਼ਲ ਮੀਡੀਆ ਅਕਾਊਂਟ।
ਫੂਡੀ ਹਰਮਨ, ਹਾਂ। ਕੋਈ ਛੱਡ ਕੇ ਗਿਆ ਤੇ ਮੈਨੂੰ ਫੂਡ ਵਲੋਗਰ ਨੇ ਅਪਣਾ ਲਿਆ। ਦੇਖ ਲਓ ਬਾਈ, ਫੂਡ ਵਲੋਗਰ ਬਣਾ ਵੀ ਲੈਂਦੇ ਨੇ, ਇਕੱਲਾ ਖਾਣਾ ਨਹੀਂ ਆਉਂਦਾ ਤੁਹਾਨੂੰ। ਹਾਂ, ਇਹ ਜਜ਼ਬਾ ਨਾ ਜਿਹੜਾ, ਇਹੀ ਪੂਰਾ ਸੁਪਨੇ ਪੂਰੇ ਕਰਦਾ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਹਰਮਨ ਵੀਰੇ, ਕੀ ਹਾਲ ਚਾਲ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ, ਬਹੁਤ ਵਧੀਆ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮੇਰੇ ਸ਼ੋਅ ਤੇ Satti's Foodcast.
ਤੁਹਾਡਾ ਬਹੁਤ ਬਹੁਤ ਭਾਈ thank you sir ਮੈਨੂੰ ਸ਼ੋਅ ਤੇ ਬੁਲਾਉਣ ਲਈ।
ਨਹੀਂ ਨਹੀਂ ਬਾਈ, thank you ਨਹੀਂ, ਤੁਸੀਂ ਆਏ ਹੋ, ਬਹੁਤ ਬਹੁਤ ਬਾਈ ਮੈਨੂੰ ਬਹੁਤ ਵਧੀਆ ਲੱਗਿਆ। ਅੱਛਾ ਬਾਈ, ਦੁਨੀਆ ਕਰਦੀ ਆ ਪੋਡਕਾਸਟ, ਆਪਾਂ ਸ਼ੈਫ ਆ, ਆਪਾਂ ਕਰਾਂਗੇ ਫੂਡਕਾਸਟ, Satti's Foodcast.
ਕਿਆ ਬਾਤ ਹੈ ਭਾਜੀ, ਕਿਆ ਬਾਤ।
ਕਰੀਏ ਫਿਰ ਅੱਜ ਸ਼ੁਰੂ?
ਸ਼ੋਰ ਭਾਜੀ, ਸ਼ੋਰ
ਭਾਜੀ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਤੁਸੀਂ ਕੀ ਚੀਜ਼ ਖਾਣਾ ਚਾਹੁੰਦੇ ਹੋ, ਕਿਉਂਕਿ ਉਹੀ ਚੀਜ਼ ਬਣੂਗੀ।
ਭਾਜੀ। ਮਤਲਬ ਐਜ਼ ਏ ਫੂਡ ਵਲੋਗਰ ਬਹੁਤ ਕੁਝ ਖਾਈਦਾ ਇੱਧਰ ਉੱਧਰ ਦਾ ਨਾ, ਤਲਿਆ ਮਲਿਆ, ਮਤਲਬ ਵੀ ਬੁਰਾ ਹਾਲ ਹੈ।
ਡੇਲੀ ਡੇਲੀ ਤਕਰੀਬਨ। ਬਿਲਕੁਲ ਬਿਲਕੁਲ, ਮੈਂ ਵੀ ਕਰਦੇ ਆ ਵਿੱਚ ਵਿੱਚ।
ਕੁਝ ਹੈਲਦੀ ਖਾਂਦੇ ਆ ਅੱਜ, ਕੁਝ ਹੈਲਦੀ ਖਾਂਦੇ ਆ।
ਤੁਸੀਂ ਹੈਲਦੀ ਖਾਣਾ ਚਾਹੁੰਦੇ ਹੋ ਤੇ veg non veg?
ਹਾਂ, Veg ਖਾਂਦੇ ਆ, ਸੱਤੀ style.
Vegetarian, Satti style veg.
ਹਾਂ,
ਹਾਂ, ਡਨ ਬ్రో, ਤੁਹਾਨੂੰ ਮੈਂ ਬਣਾ ਕੇ ਖਵਾਉਂਗਾ ਅੱਜ। ਮੇਰੇ ਕੋਲੇ ਪਨੀਰ ਅਵੇਲੇਬਲ ਆ, ਮੇਰੇ ਕੋਲ ਕੁਕੰਬਰ ਅਵੇਲੇਬਲ ਆ, ਤੇ ਆਪਾਂ ਤੁਹਾਨੂੰ ਪਨੀਰ ਤੇ ਕੁਕੰਬਰ ਵਾਲਾ ਸੈਲਡ ਬਣਾ ਕੇ ਖਵਾਉਂਦੇ ਆ, ਜਿਹਦੇ 'ਚ ਪਨੀਰ ਗ੍ਰਿਲਡ ਹੋਊਗਾ ਤੇ ਕਰੋਗੇ ਤੁਸੀਂ ਸਾਰਾ ਕੁਝ ਬਣਾਉਣਾ।
ਓਕੇ, ਕਿਆ ਬਾਤ ਹੈ, ਕਿਆ ਬਾਤ ਹੈ। ਬਸ ਠੀਕ ਹੈ, ਰੈਡੀ ਆ ਭਾਜੀ ਮੈਂ ਤਾਂ।
ਕਰੀਏ ਸ਼ੁਰੂ?
ਹਾਂਜੀ ਹਾਂਜੀ, ਮੈਂ ਤਾਂ ਰੈਡੀ ਆ।
ਚੱਲ ਬ్రో ਕਰੀਏ ਸ਼ੁਰੂ।
ਚਲੋ ਠੀਕ ਹੈ ਜੀ,
ਆਪਣੇ ਕੋਲੇ ਇਸ ਟਾਈਮ ਹੈਗੇ ਆ ਕੁਕੰਬਰਸ, ਇਹਦਾ ਆਪਾਂ ਛਿੱਲੜ ਨਹੀਂ ਲਾਣਾ, ਬਿਲਕੁਲ ਚੰਗੀ ਤਰ੍ਹਾਂ ਨੀਟ ਐਂਡ ਕਲੀਨ ਨੇ ਧੋਤੇ ਹੋਏ।
ਠੀਕ ਹੈ ਜੀ।
ਆਪਣੇ ਕੋਲ ਹੈਗੀ ਆ ਥੋੜੀ ਜਿਹੀ ਗ੍ਰੀਨ ਚਿੱਲੀ, ਕਰਾਰਾ ਖਾ ਲਓਗੇ ਮਾੜਾ ਜਿਹਾ?
ਓਕੇ ਓਕੇ, ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਬਸ ਇੱਕ ਦੋ ਕੁ ਯੂਜ਼ ਕਰਾਂਗੇ ਆਪਾਂ। ਆਪਣੇ ਕੋਲ ਹੈਗਾ ਹੰਕੜ, ਦਹੀਂ ਦਾ ਪਾਣੀ ਕੱਢਿਆ ਹੋਇਆ ਬੇਸਿਕਲੀ, ਬਸ ਇਹ ਚੀਜ਼ ਹੈ।
ਓਕੇ ਓਕੇ, ਸਹੀ ਹੈ, ਸਹੀ ਹੈ।
ਤੇ ਆਪਣੇ ਕੋਲ ਇਸ ਟਾਈਮ ਹੈਗਾ ਪਨੀਰ।
ਹਾਂਜੀ ਹਾਂਜੀ। ਪਨੀਰ,
ਸਭ ਤੋਂ ਪਹਿਲਾਂ ਆਪਾਂ ਕੁਕੰਬਰ ਕੱਟਣੇ ਆ। ਵੀਰੇ ਇਹ ਮੇਰਾ ਸ਼ੈਫ ਨਾਈਫ ਹੈ, ਮੈਂ ਤੁਹਾਨੂੰ ਇਹ ਦੂੰਗਾ ਜਿਹੜਾ ਘਰਾਂ 'ਚ ਤੁਸੀਂ ਕਦੀ ਨਾ ਕਦੀ ਯੂਜ਼ ਕੀਤਾ ਹੋਊਗਾ।
ਚਲੋ ਓਕੇ। ਹਾਂਜੀ ਹਾਂਜੀ, ਹਾਂ ਮੈਂ ਕਰਦਾ ਹੀ ਰਹਿੰਦਾ।
ਇਹ ਤੁਹਾਨੂੰ ਇਹ ਰਹੂਗਾ, ਠੀਕ ਰਹੂਗਾ, ਨਹੀਂ ਤਾਂ ਐਵੇਂ ਹੀ ਕੱਟ ਨਾ ਲੱਗ ਜੇ।
ਹਾਂਜੀ ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ।
ਇੱਕ ਹੁਣ ਮੈਨੂੰ ਦੋਗੇ ਥੋੜਾ ਤਿੱਖਾ ਕਰ ਲਿਆ ਜਾਵੇ। ਹੁਣ ਵੀਰੇ ਨਾਲ ਫੂਡ ਕਾਸਟ ਹੈ ਜਿਵੇਂ, ਇਹਦੇ ਨਾਲ ਨਾਲ ਤੁਹਾਡੇ ਮੈਂ ਦੋ ਕੁ ਚੀਜ਼ਾਂ ਪੁੱਛਣਾ ਚਾਹੂੰਗਾ ਤੁਹਾਡੇ ਰਿਲੇਟਡ।
ਕਿਆ ਬਾਤ, ਜ਼ਰੂਰ ਭਾਜੀ।
ਤੁਹਾਡਾ ਨਾਮ ਹਰਮਨ ਸਿੰਘ ਹੀ ਹੈ ਜੀ?
ਹਰਮਨਜੀਤ ਸਿੰਘ, ਹਾਂਜੀ ਹਾਂਜੀ ਹਾਂਜੀ।
ਹਰਮਨਜੀਤ ਸਿੰਘ। ਤੇ ਤੁਸੀਂ ਇਸੇ ਨਾਮ ਤੋਂ ਆਪਣਾ ਅੱਗੇ ਚਲਾ ਰਹੇ ਹੋ social media account foodie Harman, ਤੇ ਤੁਸੀਂ ਕਿਵੇਂ ਆਏ ਇਹਦੇ ਵਿੱਚ?
foodie Harman, ਹਾਂ। ਹਾਂਜੀ ਹਾਂਜੀ।
ਤੁਹਾਡਾ ਕਿਵੇਂ ਦਿਲ ਕੀਤਾ, ਕਿਹਨੂੰ ਦੇਖ ਕੇ ਤੁਸੀਂ ਇਨਸਪਾਇਰ ਹੋਏ ਕਰਨ ਨੂੰ?
ਭਾਜੀ ਇੰਸਪਾਇਰ ਤਾਂ ਮੈਂ ਹੋਇਆ ਸੀਗਾ HARRY ਉੱਪਲ ਭਾਜੀ ਦੇ, ਮਤਲਬ ਤੁਹਾਨੂੰ ਪਤਾ ਹੈ।
ਬਈ ਸੇਮ ਹੈ। ਪਹਿਲਾ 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 ਹੋਇਆ ਸੀਗਾ ਮੈਂ ਜਿਵੇਂ ਦਿਲ ਸੇ ਫੂਡੀ ਉਹਨੇ ਸ਼ੁਰੂ ਕੀਤਾ ਮੇਨ ਤਾਂ ਉਹਨਾਂ ਨੂੰ ਦੇਖ ਕੇ ਹੀ HARRY ਵੀਰਾ ਹੋਇਆ।
ਹਾਂ ਹਾਂ ਹਾਂ, ਉਹ ਜਿਹੜੇ, ਹਾਂ ਦਿੱਲੀ ਤੋਂ। ਹਾਂ,
ਬਟ ਮੈਂ ਐਕਚੁਅਲ 'ਚ ਜਦੋਂ ਮੈਂ ਦੇਖਿਆ ਨਾ, ਆਪਣੇ ਲੁਧਿਆਣੇ ਦਾ ਭਰਾ ਕਰ ਰਿਹਾ।
ਲੁਧਿਆਣਾ ਮੈਨੂੰ ਵੀ ਨਹੀਂ ਸੀ ਪਤਾ ਭਾਈ ਲੁਧਿਆਣੇ ਤੋਂ। ਐਕਚੁਅਲੀ ਮੈਂ ਉਹਨਾਂ ਦੀ ਪਹਿਲੀ ਵੀਡੀਓ ਦੇਖੀ ਸੀਗੀ ਦਿੱਲੀ 'ਚ, ਕੋਈ ਸ਼ਵਾਰਮੇ ਦੀ ਵੀਡੀਓ ਸੀਗੀ, ਤੇ ਉੱਥੇ ਇਹਨਾਂ ਨੇ ਨਾ ਵੀਡੀਓ 'ਚ ਬੋਲੀ ਪੰਜਾਬੀ, ਹਿੰਦੀ ਬੋਲਦੇ ਬੋਲਦੇ ਵਿੱਚ ਪੰਜਾਬੀ ਬੋਲੀ।
ਠੀਕ ਹੈ ਜੀ, ਓਕੇ, ਵਿੱਚ ਪੰਜਾਬੀ,
ਮੈਂ ਕਿਹਾ ਯਾਰ ਬੰਦਾ ਦਿੱਲੀ ਵਾਲਾ ਤਾਂ ਪੰਜਾਬੀ ਬੜੀ ਘੈਂਟ ਬੋਲਦਾ ਪਿਆ।
ਉਹ ਵੀ ਬਿਲਕੁਲ ਸਿੱਧੀ ਆਪਣੇ ਵਾਲੀ।
ਠੀਕ ਹੈ, ਹਾਂ, ਬੋਲੇ ਮੈਂ ਸਟ੍ਰੇਟ। ਤੇ ਫਿਰ ਮੈਂ ਰਿਸਰਚ ਕੀਤੀ, ਮੈਂ ਕਿਹਾ ਅੱਛਾ ਤਾਂ ਲੁਧਿਆਣੇ ਤੋਂ ਹੀ ਨੇ।
ਠੀਕ ਹੈ ਜੀ, ਲੁਧਿਆਣੇ ਤੋਂ ਹੀ ਹੈ।
ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦੀਆਂ ਵੀਡੀਓਜ਼ ਦੇਖੀਆਂ ਸਾਰੀਆਂ, ਮਤਲਬ ਜਦੋਂ ਵੀਡੀਓ ਆਣੀ ਸਾਰੀ ਦੇਖਣੀ।
ਠੀਕ ਹੈ ਜੀ,
ਤੇ ਫੂਡੀ ਮੈਂ ਆਪ ਹੀ ਸੀਗਾ, ਸ਼ੁਰੂ ਤੋਂ ਖਾਣ ਦਾ ਸ਼ੌਂਕ ਸੀ ਸਟਰੀਟ ਫੂਡ।
ਹਾਂ ਤਾਂ ਸਹੀ ਹੈ ਜੀ।
ਤੇ 2023 ਦੀ ਗੱਲ ਹੈ, ਐਂਡ 'ਚ ਕੋਈ ਛੱਡ ਕੇ ਗਿਆ ਤੇ ਮੈਨੂੰ ਫੂਡ ਵਲੋਗਿੰਗ ਨੇ ਅਪਣਾ ਲਿਆ।
ਹਾਂ, ਕਿਆ ਸਭ ਬਹੁਤ ਵਧੀਆ ਕੀਤਾ ਬਾਈ, ਬਹੁਤ ਸਹੀ ਚੀਜ਼ ਆਏ ਵੀਰੇ।
ਠੀਕ ਹੈ, ਤੇ ਕਿਸੇ ਤੋਂ ਧਿਆਨ ਹਟਾਉਣ ਲਈ ਮੈਂ ਇੱਧਰ ਧਿਆਨ ਲਾ ਲਿਆ।
ਨਹੀਂ ਨਹੀਂ, ਐਦਾਂ ਨਹੀਂ ਕੱਟਣਾ ਆਪਾਂ।
ਹੂੰ ਹੂੰ, ਓਕੇ ਓਕੇ,
ਹੁਣ ਦੋਨੇ ਪਾਸੇ ਚੀਰ ਲਏ, ਹੁਣ ਇਹਨੂੰ ਵਿੱਚੋਂ ਦੀ ਐਦਾਂ ਕੱਟਣਾ।
ਆਪਾਂ ਪਨੀਰ ਦਾ ਕੰਮ ਕਰ ਲਈਏ। ਪਨੀਰ ਦਾ ਕਿਉਂ? ਜਦ ਨੂੰ ਆਪਾਂ ਮੈਰੀਨੇਟ ਕਰਕੇ ਇਹਨੂੰ ਏਅਰ ਫਰਾਇਰ 'ਚ ਲਾ ਦਈਏ, ਤੂੰ ਮੇਨ ਕੰਮ ਅੱਜ ਇਹਦਾ ਵਾ।
ਠੀਕ ਹੈ, ਓਕੇ ਓਕੇ
ਆਪਾਂ ਹੁਣ ਇਹ ਪਨੀਰ ਨਾ ਬਾਈ, ਇਹ ਮੈਂ ਤੁਹਾਨੂੰ ਕੱਟ ਲਾ ਦਿੰਦਾ, ਇੰਨਾ ਮੋਟਾ ਇੱਕ ਸਲਾਈਸ ਇਹਦਾ ਥਿੱਕ ਕੱਟ ਦੋ, ਤੁਸੀਂ ਕੱਟੋ ਇਹਨੂੰ।
ਓਕੇ,
ਐਦਾਂ ਐਦਾਂ ਨਹੀਂ ਕਰੀਦਾ ਪਨੀਰ ਨੂੰ, ਪਨੀਰ ਸਿੱਧਾ ਠੈਕ ਕੱਟਿਆ ਜਾਂਦਾ।
ਬਸ ਸਿੱਧਾ ਇਹ ਆ ਕੱਟਿਆ ਗਿਆ। ਠੀਕ ਹੈ,
ਬਹੁਤ ਵਧੀਆ ਬਾਈ ਥਿੱਕ। ਹਰਮਨ ਵੀਰੇ, ਪਹਿਲਾਂ ਤੁਸੀਂ ਇਹ 'ਚ ਪਾਓ ਦਹੀਂ,
ਠੀਕ ਹੈ ਜੀ। ਕਿੰਨੇ ਚਮਚ ਭਾਜੀ?
1.5 ਕੁ ਚਮਚਾ ਪਾ ਲਓ
ਆ ਗਿਆ ਜੀ ਇੱਕ,
ਇੱਕ, ਇੰਨਾ ਕੀ ਇਹਦੇ ਤੇ ਪਾ ਲਓ, ਬਹੁਤ ਆ, ਬਹੁਤ ਸਹੀ ਹੈ ਜੀ। ਇਹ ਹੈਗਾ ਕੋਈ ਵੀ ਕੰਪਨੀ ਦਾ ਆਪਾਂ ਪੈਰੀ ਪੈਰੀ ਮਸਾਲਾ ਯੂਜ਼ ਕਰ ਸਕਦੇ, ਕੋਈ ਵੀ ਇਹ ਮੈਟਰ ਨਹੀਂ ਕਰਦਾ ਕੰਪਨੀ, ਜਦੋਂ ਆਪਾਂ ਨੂੰ ਸਪਾਂਸਰ ਦੇ ਦੇਣਗੇ ਫੇਰ ਮੈਟਰ।
ਠੀਕ ਹੈ, ਠੀਕ ਹੈ, Peri peri, ਓਕੇ।
Peri peri ਮਸਾਲਾ। ਹੁਣ ਵਾਰੀ ਹੈ ਜੀ ਨਮਕ ਦੀ।
ਉਹ ਕਿਆ ਫਰੈਗਰੈਂਸ ਹੈ ਭਾਜੀ।
ਇਹ ਪਿੰਕ ਸਾਲਟ ਹੈ ਭਾਜੀ, ਮੈਂ ਪਾ ਰਿਹਾ ਮੇਰੇ ਹਾਂ ਫਲੇਵਰ ਉਹ।
ਅੱਛਾ, ਪਿੰਕ ਸੋਲਟ, ਬਹੁਤ ਵਧੀਆ ਜੀ।
ਹੁਣ ਬਾਈ ਇਹਨੂੰ ਮੈਂ ਆਪਣੇ ਵਾਲੇ ਪਨੀਰ ਨੂੰ ਮੈਰੀਨੇਟ ਕਰਦਾ, ਤੁਸੀਂ ਆਪਣੇ ਨੂੰ ਕਰੋ, ਹੱਥ ਹੋਣਗੇ ਮੈਸੀ। ਠੀਕ ਹੈ ਜੀ, ਚਲੋ ਬਰੋ,
ਉਹ ਕੋਈ ਚੱਕਰ ਨਹੀਂ। ਹਾਂਜੀ, ਠੀਕ ਹੈ।
ਬਸ ਇਹਨੂੰ ਚੰਗੀ ਤਰ੍ਹਾਂ ਨਾ ਸਾਰੇ ਪਾਸੇ, ਚਾਰੇ ਪਾਸੇ ਆਪਾਂ ਲਾ ਦੇਣਾ ਇਹਦੇ।
ਹੂੰ ਹੂੰ,
ਬਾਈ ਹੁਣ ਏਅਰ ਫਰਾਇਰ ਦੇ ਵਿੱਚ ਆਪਾਂ ਇਹਨੂੰ ਲਾਉਣਾ ਆਪਣੇ।
ਠੀਕ ਹੈ ਜੀ,
ਆਹ ਚੱਕੋ ਆਪਣਾ ਵਾਲਾ ਪਨੀਰ ਤੇ ਇੱਥੇ ਇੱਕ ਸਾਈਡ ਤੇ ਰੱਖ ਦਿਓ।
ਓਕੇ। ਕਿਆ ਬਾਤ ਹੈ ਜੀ।
ਜਦੋਂ ਚਿਕਨ ਹੁੰਦਾ, ਚਿਕਨ ਨੂੰ ਆਪਾਂ ਕਰਦੇ ਹਾਂ ਸਲੋ ਕੁੱਕ, ਬਟ ਇਹ ਫੁੱਲ ਸਪੀਡ ਤੇ ਚੱਲੂਗਾ।
ਹੂੰ ਹੂੰ,
ਆਪਾਂ ਛੇਤੀ ਤੋਂ ਛੇਤੀ ਇਹਦੀ ਪਕਾਉਣਾ। ਦੂਜਾ ਵੀ ਰੱਖ ਦਿਓ ਭਾਜੀ। ਆਪਾਂ ਨਾ ਫੰਕਸ਼ਨਸ ਦੇ ਵਿੱਚ ਇਹ 190 ਡਿਗਰੀ ਆ, ਆਪਾਂ 200 ਤੇ ਕਰਤਾ ਟੈਂਪਰੇਚਰ ਤੇ ਟਾਈਮ ਆਪਾਂ ਕਰ ਦਿੰਦੇ ਆ 20 ਕੁ ਮਿੰਟ, 20 ਨਹੀਂ ਵੈਸੇ ਚਲ 22 ਕਰਤਾ ਆਪਾਂ, 10 ਮਿੰਟ ਬਾਅਦ ਇਹਨੂੰ ਚੇਂਜ ਕਰ ਦੇਣਾ, 10 ਜਾਂ 11 ਮਿੰਟ ਬਾਅਦ।
ਚੇਂਜ ਕਰ ਦੇਣਾ। ਠੀਕ ਹੈ, ਠੀਕ,
ਹੁਣ ਵੀਰੇ ਆਪਾਂ ਕੀ ਕਰਨਾ, ਆਪਣੇ ਨਾਲ ਨਾਈਫ ਚੱਕ ਲਓ, ਆਪਾਂ ਇਹਦੇ ਬੀਜ ਕੱਢਣੇ ਆ ਖੀਰੇ ਦੇ।
ਹਾਂਜੀ, ਓਕੇ,
ਕਿਵੇਂ ਕੱਢਾਂਗੇ? ਇੱਥੋਂ ਮਾੜਾ ਜਿਹਾ ਕੱਟ ਲਾਇਆ ਚਾਕੂ ਦਾ, ਇੱਥੋਂ ਲਾਇਆ, ਨਿਕਲ ਗਿਆ।
ਠੀਕ ਹੈ। ਕਿਆ ਬਾਤ ਹੈ।
ਹੁਣ ਦੂਜੇ ਦਾ ਥੱਲੇ ਰੱਖ ਲਓ। ਚੱਲ ਬਾਈ ਤੁਸੀਂ ਜਿਵੇਂ ਕੰਫਰਟੇਬਲ ਹੋ, ਸਭ ਦਾ ਆਪਣਾ ਆਪਣਾ ਹੁੰਦਾ।
ਹਾਂਜੀ ਹਾਂਜੀ,
ਮੈਂ ਤਾਂ ਹੀ ਤੁਹਾਨੂੰ ਘਰੇਲੂ ਚਾਕੂ ਫੜਾਇਆ ਇਸੇ ਗੱਲ ਕਰਕੇ, ਕਿਉਂਕਿ ਬਈ ਇਹ ਜਿਹੜਾ ਮੇਰੇ ਵਾਲਾ ਚਾਕੂ ਹੈ ਨਾ, ਸ਼ੈਫ ਨਾਈਫ, ਇਹ ਲੱਗ ਜਾਂਦਾ ਬਈ ਨਵੇਂ ਬੰਦੇ ਨਾ, ਥੋੜਾ ਚਲਾਉਣ ਦਾ ਤਰੀਕਾ ਇਹਦਾ ਅੱਡ ਹੁੰਦਾ।
ਹੂੰ ਹੂੰ, ਹਾਂਜੀ,
ਹੁਣ ਬਈ ਆਪਾਂ ਕੀ ਕਰਨਾ, ਇਹਨੂੰ ਲੰਬਾ ਲੰਬਾ ਪਤਲਾ ਪਤਲਾ ਕੱਟਣਾ, ਐਦਾਂ ਹੀ ਜਿਵੇਂ ਤੁਸੀਂ ਕੱਟਿਆ ਨਾ ਹੁਣੀ। ਆਹ ਦੇਖੋ ਕਿੰਨੇ ਮੈਂ ਸਮੂਥਲੀ ਆਰਾਮ ਨਾਲ ਹੌਲਾ ਜਿਹਾ ਕਰ ਰਿਹਾ, ਐਦਾਂ ਹੀ ਆਪਾਂ ਦੂਜੀ ਸਾਈਡ ਕਰ ਲੈਣੀ ਆ ਸਮੂਥਲੀ।
ਹਾਂ ਹਾਂ ਹਾਂ, ਠੀਕ ਹੈ, ਓਕੇ।
ਲੰਬੇ ਲੰਬੇ ਨਾ ਜਿੰਨੇ ਨਿਕਲ ਸਕਦੇ ਉਹਨੇ ਕੱਢ ਲੈਣੇ ਆ, ਚਾਹੇ ਤਿੰਨ ਕੱਢ ਲਓ ਚਾਹੇ ਦੋ ਕੱਢ ਲਓ, ਤੁਹਾਡੀ ਮਰਜ਼ੀ ਹੈ, ਪਰ ਹੋਣ ਲੰਬੇ ਲੰਬੇ ਨੂਡਲਸ ਵਰਗੇ।
ਹੂੰ ਹੂੰ ਹੂੰ, ਕਿਆ ਬਾਤ ਹੈ।
ਇਹਨੂੰ ਜਦੋਂ ਹੁਣੀ ਆਪਾਂ ਸੈਲਡ ਫਾਰਮ 'ਚ ਕਰਾਂਗੇ ਨਾ ਵੀਰੇ, ਮੈਂ ਕਹਿੰਦਾ ਤੁਸੀਂ ਕਹਿਣਾ ਇਹ ਇੱਕਦਮ ਆਪਾਂ ਦੇਸੀ ਜਿਹਾ ਕੰਮ ਕਰਦੇ ਕਰਦੇ ਰੈਸਟੋਰੈਂਟ ਸਟਾਈਲ ਕਿਵੇਂ ਆ ਗਿਆ।
ਅੱਛਾ, ਮਤਲਬ ਇਹਦੀ ਪ੍ਰੈਜੈਂਟੇਸ਼ਨ ਓਕੇ ਰਿਪੋਰਟ ਹੋ ਜਾਣੀ ਹੈ।
ਬਹੁਤ ਸੌਖਾ ਹੈ ਬਾਈ। ਪ੍ਰੈਜੈਂਟੇਸ਼ਨ ਤਾਂ ਹੋਊਗੀ, ਬਟ ਇਹਦਾ ਟੇਸਟ ਵੀ ਬਾਈ ਬਹੁਤ ਜ਼ਿਆਦਾ ਵਧੀਆ ਹੋਊਗਾ, ਬਹੁਤ ਹੀ ਜ਼ਿਆਦਾ ਵਧੀਆ।
ਕਿਆ ਦੇਖ ਲਓ ਬਾਈ, ਫੂਡ ਵਲੋਗਰ ਬਣਾ ਵੀ ਲੈਂਦੇ ਨੇ, ਇਕੱਲਾ ਖਾਣਾ ਨਹੀਂ ਆਉਂਦਾ ਤੁਹਾਨੂੰ। ਹਾਂ,
ਸਹੀ ਗੱਲ ਹੈ ਜੀ, ਬਣਾ ਵੀ ਲੈਂਦੇ ਆ ਸਾਰੇ ਜਣੇ। ਮੈਂ ਜਦੋਂ ਬਾਈ ਸਕੂਲੇ ਪੜ੍ਹਦਾ ਸੀਗਾ ਨਾ, ਅਸੀਂ ਸਾਰੇ ਦੋਸਤ ਆਊਟਿੰਗ ਕਰਦੇ ਸੀਗੇ ਜਾਂ ਫਾਰਮਾਂ ਤੇ ਬਹਿ ਕੇ ਯਾਰ ਦੋਸਤ ਬਹਿੰਦੇ ਸੀ ਖਾਣ ਪੀਣ ਨੂੰ।
ਹੂੰ ਹੂੰ, ਹਾਂਜੀ,
ਮੈਂ ਬਈ ਮੇਰੇ ਸਾਰੇ ਯਾਰ ਦੋਸਤ ਬੈਠੇ ਹੁੰਦੇ ਸੀਗੇ ਜਿਵੇਂ ਲੌਂਚ ਜਾਂ ਲਿਵਿੰਗ ਏਰੀਆ ਦੇ ਵਿੱਚ ਫਾਰਮ ਫੁਰਮ ਤੇ, ਮੈਂ ਇਕੱਲਾ ਕਿਚਨ ਦੇ ਵਿੱਚ ਕੁਕਿੰਗ ਕਰਦਾ ਸੀ।
ਹੂੰ ਹੂੰ, ਕਿਆ ਬਾਤ ਹੈ।
ਮੈਨੂੰ ਬਹੁਤ ਚੰਗਾ ਲੱਗਦਾ ਕਿਚਨ 'ਚ। ਮੇਰੇ ਦੋਸਤ ਵਾਰੀ ਵਾਰੀ ਆਉਂਦੇ ਸੀ ਮੇਰੇ ਕੋਲੇ, ਸੱਤੀ ਆ ਜਾ, ਜਾਂ ਫਿਰ ਮੇਰੇ ਕੋਲ ਖੜ ਕੇ ਮੇਰੀ ਕੋਈ ਹੈਲਪ ਕਰਾ ਜਾਂਦਾ, ਪਰ ਉਹ ਅੱਕ ਜਾਂਦਾ ਸੀ। ਮੈਂ ਕਦੀ ਨਹੀਂ ਅੱਕਿਆ। ਮੇਰਾ ਹੁਣ ਛੋਟਾ ਭਰਾ, ਉਹਨੂੰ ਬੜਾ ਫੀਲ ਹੁੰਦਾ ਯਾਰ ਵੀਰਾ ਇਕੱਲਾ ਹੀ ਕਿਚਨ 'ਚ ਲੱਗਿਆ, ਅਸੀਂ ਸਾਰੇ ਉਰੇ ਫਨ ਕਰਦੇ ਪਏ ਆ।
ਹਾਂ ਹਾਂ ਹਾਂ,
ਪਰ ਫਿਰ ਮੈਂ ਇਹਨੂੰ ਸਮਝਾਉਣਾ, ਮੈਂ ਕਿਹਾ ਨਹੀਂ HARry, ਮੇਰੀ ਥੈਰੇਪੀ ਇਹ ਹੈ, ਮੈਨੂੰ ਮਜ਼ਾ ਇੱਥੇ ਆ ਰਿਹਾ, ਤੁਹਾਨੂੰ ਉੱਥੇ ਗੱਲਾਂ ਬਾਤਾਂ ਕਰਕੇ ਮਜ਼ਾ ਆ ਰਿਹਾ, ਮੈਨੂੰ ਕੁਕਿੰਗ ਕਰਕੇ ਮਜ਼ਾ ਆ ਰਿਹਾ।
ਭਾਜੀ ਜਿਹੜਾ ਇਹ, ਚਲੋ ਇੱਕ ਸਵਾਲ ਤੁਹਾਡੇ ਤੋਂ ਮੈਂ ਪੁੱਛਦਾ, ਜਿਵੇਂ ਇਹ ਪੋਡਕਾਸਟ ਵਾਲਾ, ਫੂਡਕਾਸਟ ਵਾਲਾ ਜਿਹੜਾ ਤੁਸੀਂ ਆਈਡੀਆ, ਇਹ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ?
ਬਿਲਕੁਲ ਬਿਲਕੁਲ ਭਾਜੀ। ਹਾਂ, ਹਾਂਜੀ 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 ਬਾਈ ਯਾਰ ਬਹੁਤ ਮੈਨੂੰ ਬੜੇ ਜਾਣੇ ਕਹਿੰਦੇ ਯਾਰ ਸੱਤੀ ਤੂੰ ਇੰਨਾ ਬੋਲਦਾ, ਇੰਨੀਆਂ ਗੱਲਾਂ ਮਾਰਦਾ, ਤੇਰੀ ਆਵਾਜ਼ ਬਹੁਤ ਲੋਕ ਪਸੰਦ ਕਰਦੇ।
ਹੂੰ ਹੂੰ
ਮੈਨੂੰ ਬਾਈ ਮੇਰੀ ਆਵਾਜ਼ ਤੋਂ ਪਛਾਣ ਜਾਂਦੇ ਲੋਕ।
ਹਾਂਜੀ ਹਾਂਜੀ ਹਾਂਜੀ,
ਮੈਂ ਨਾ ਜਦੋਂ ਕੋਈ ਮੈਨੂੰ ਕੋਈ ਮੇਰੇ ਕੰਨੀ ਦੇਖਦੇ ਰਹਿਣਗੇ ਵੀ ਯਾਰ ਇਹ ਕਿਤੇ ਦੇਖਿਆ ਲੱਗਦਾ, ਜਦੋਂ ਮੈਂ ਬੋਲਦਾ ਵਾਂ ਉਦੋਂ ਪਛਾਣ ਜਾਂਦੇ ਆ, ਮੇਰੀ ਆਵਾਜ਼ ਤੋਂ ਪਛਾਣ।
ਦੇਖਿਆ ਲੱਗਦਾ। ਓਕੇ।
ਮੈਨੂੰ ਫਿਰ ਲੋਕਾਂ ਨੇ, ਮੇਰੇ ਆੜੀਆਂ ਨੇ, ਕਿੰਨੇ ਰਿਸ਼ਤੇਦਾਰਾਂ ਨੇ, ਸਭ ਨੇ ਕਹਿਣਾ ਯਾਰ ਇੰਨੇ ਪੋਡਕਾਸਟ ਕਰਦੇ ਆ ਲੋਕ, ਤੂੰ ਪੋਡਕਾਸਟ ਸ਼ੁਰੂ ਕਰ। ਮੈਂ ਕਿਹਾ ਨਹੀਂ ਯਾਰ, ਮੈਂ ਤਾਂ ਮੈਨੂੰ ਤਾਂ ਯਾਰ ਕੁਕਿੰਗ ਚੰਗੀ ਲੱਗਦੀ, ਆਪਾਂ ਤਾਂ ਰੈਸਿਪੀਆਂ ਰਿਵਿਊ ਕਰਾਂਗੇ ਜਾਂ ਰੈਸਿਪੀਆਂ ਬਣਾਵਾਂਗੇ, ਸਿੱਧੀ ਜੀ ਗੱਲ।
ਹੂੰ ਹੂੰ ਹੂੰ
ਸਟੂਡੀਓ ਬਣਾਇਆ ਮੈਂ ਹੁਣ ਇੱਥੇ ਆ ਥੋੜੀ। ਤੇ ਬਈ ਫਿਰ ਇੱਦਾਂ ਹੀ ਕਰਦੇ ਕਰਦੇ ਮੈਨੂੰ ਮੇਰੀ ਮੰਮੀ ਨੇ ਕਹਿਤਾ ਬਈ ਇੱਕ ਦਿਨ, ਕਹਿੰਦੇ ਯਾਰ, ਕਹਿੰਦੇ ਬਹੁਤ ਪੋਡਕਾਸਟ ਚੱਲਦੇ ਆ, ਤੂੰ ਗੱਲਾਂ ਵੀ ਵਧੀਆ ਮਾਰ ਲੈਂਦਾ, ਤੂੰ ਕਿਉਂ ਨਹੀਂ ਕਰਦਾ?
ਕਿਆ ਬਾਤ ਹੈ। ਹੂੰ ਹੂੰ
ਮੈਂ ਕਿਹਾ ਆਪਾਂ ਹੁਣ ਫੂਡ ਕਾਸਟ ਕਰਾਂਗੇ ਵੀ ਆਪਾਂ ਰੈਸਿਪੀਆਂ ਬਣਾਵਾਂਗੇ, ਨਾਲ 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 ਮਾਰਾਂਗੇ ਗੱਲਾਂ।
ਨਾਲ ਨਾਲ ਗੱਲਾਂ ਵੀ ਸਹੀ ਹੈ।
ਬਾਈ ਸਾਰਿਆਂ ਨੂੰ ਹੁਣ ਦੇਖੋ ਕੁਕਿੰਗ ਸਭ ਨੂੰ ਪਸੰਦ ਆ, ਪੋਡਕਾਸਟ ਸੁਣਨੇ ਸਭ ਨੂੰ ਪਸੰਦ ਆ, ਆਪਾਂ ਜੋੜਦਾ ਕੰਮ Satti's foodcast.
ਹੂੰ ਸਾਰਿਆਂ ਨੂੰ ਪਸੰਦ। ਕਿਆ ਬਾਤ ਹੈ, ਮਤਲਬ ਨਾਮ ਬੜਾ ਘੈਂਟ ਲੱਗਾ ਬਾਈ, ਫੂਡਕਾਸਟ।
ਵਧੀਆ ਲੱਗਿਆ ਨਾ ਬਾਈ?
ਮੈਂ ਪ੍ਰੋਪਰ ਢੁੱਕਦਾ ਵਾ ਵੀ ਹਾਂ ਯਾਰ, ਨਾਲੇ ਗੱਲਾਂ ਵੀ ਨਾਲੇ ਖਾਣਾ ਵੀ।
ਨਾਲ ਨਾਲ ਗੱਲਾਂ ਨਾਲ ਖਾਣਾ। ਬਾਈ ਮੈਂ ਬੇਬੇ ਨੂੰ ਕਹੀ ਬੈਠਾ ਇੱਕ ਗੱਲ, ਮੈਂ ਬੇਬੇ ਤਿਆਰੀ ਖਿੱਚ ਲੈ, ਜਿਹੜੇ ਡਰਾਇੰਗ ਰੂਮ 'ਚ ਬਹਿ ਕੇ ਅੱਜ ਤੁਸੀਂ ਚਾਹ ਪੀ ਕੇ ਆਏ ਹੋ ਨਾ, ਇੱਕ ਦਿਨ ਦਿਲਜੀਤ ਦੋਸਾਂਝ ਬਹਿ ਕੇ ਚਾਹ ਪੀਊਗਾ ਉੱਥੇ।
ਹੂੰ ਹੂੰ ਹਾਂਜੀ ਹਾਂਜੀ ਕਿਆ ਬਾਤ ਹੈ ਭਾਜੀ। ਇਹ ਚੀਜ਼, ਇਹ ਜਿਹੜਾ ਇਹ ਜਜ਼ਬਾ ਨਾ ਜਿਹੜਾ, ਇਹੀ ਪੂਰਾ ਸੁਪਨੇ ਪੂਰੇ ਕਰਦਾ ਵੀ ਜਦੋਂ ਇੱਕ ਬੰਦਾ ਕਹਿ ਦੇ ਨਾ।
ਹਾਂਜੀ ਹਾਂਜੀ ਪੂਰੇ ਪੱਕਾ ਪੱਕਾ ਆਪਾਂ ਹੁਣ ਬੇਬੇ ਨੂੰ ਕਹਿਤਾ ਜਦ, ਹੁਣ ਤਾਂ ਕਰਨਾ ਹੀ ਪੈਣਾ ਬਾਈ।
ਭਾਜੀ ਦਲਜੀਤ ਬਾਈ ਦੀ ਗੱਲ ਆ ਗਈ ਹੁਣ, ਚਲੋ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਠੀਕ ਹੈ।
ਕਰਨੀ ਚਾਹੀਦੀ ਆ ਬਾਈ, ਕਰਨੀ ਚਾਹੀਦੀ ਆ। ਹਾਂ ਕਮਲੇ ਨੇ ਬਾਈ ਜਿਹੜੇ ਕਰਦੇ ਇਹ ਬਾਈ, ਨੈਗੇਟਿਵ ਪੀਆਰ ਹੋ ਰਹੀ ਆ, ਹੋਰ ਕੋਈ ਨਹੀਂ।
ਤੁਹਾਡਾ ਕੀ ਵਿਚਾਰ ਹੈ? ਹੂੰ ਹੂੰ ਦਲਜੀਤ ਦੀ ਕੀ ਗਲਤੀ ਹੈ?
ਆਪਾਂ ਆਮ ਇਨਸਾਨ ਆ, ਆਪਾਂ ਕੀ ਕਵਾਂਗੇ ਯਾਰ ਦਲਜੀਤ ਦੀ ਕੀ ਗਲਤੀ ਹੈ ਇਹਦੇ 'ਚ? ਇਕੱਲੇ ਆਪਾਂ ਨਹੀਂ, ਸਾਰੇ ਇੰਡੀਆ 'ਚ ਹੀ ਆਮ ਇਨਸਾਨ ਸਾਰੇ ਇਹੀ ਗੱਲ ਕਰਦੇ, ਦਲਜੀਤ ਦੀ ਵਿਚਾਰੇ ਦੀ ਕੀ ਗਲਤੀ ਹੈ ਯਾਰ?
ਕੀ ਗਲਤੀ ਹੈ? ਸਹੀ ਗੱਲ।
ਉਹ ਤਾਂ ਉਹਦੇ 'ਚ ਇੱਕ ਐਕਟਰ ਹੈ, ਜਿਵੇਂ ਉਹ ਕੁੜੀ ਐਕਟਰ ਹੈ, ਕੁੜੀ ਬੜੀ ਸੋਹਣੀ ਹੈ ਯਾਰ, ਉਹ ਪ੍ਰੀਟੀ ਜਿੰਟਾ ਵਰਗੀ ਆ ਜਮੀ, ਜਿਵੇਂ ਅੱਗੇ ਪ੍ਰੀਟੀ ਜਿੰਟਾ ਹੁੰਦੀ ਸੀ।
ਹੂੰ ਕੁੜੀ ਸੋਹਣੀ। ਹੂੰ ਭਾਜੀ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਆ ਜਿਹੜੇ ਕਮੈਂਟਾਂ 'ਚ ਦਲਜੀਤ ਨੂੰ ਗੱਦਾਰ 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 ਕਹਿ ਰਹੇ ਨੇ, ਉਹ ਕੱਲ ਤੱਕ ਉਹੀ ਹਾਨੀਆਂ ਨੂੰ ਕਹਿੰਦੇ ਸੀ ਤੈਨੂੰ ਨੂੰਹ ਬਣਾਉਣਾ ਸੀ ਆਪਣੇ ਘਰ ਦੀ, ਠੀਕ ਹੈ।
ਹਾਂਜੀ ਹਾਂਜੀ ਓਏ ਉਹੀ ਨੈਗੇਟਿਵ ਪੀਆਰ ਆ ਬਈ। ਆਹੋ ਲੈ ਦੇਖ ਲਓ,
ਇਹੀ ਲੋਕ ਰਾਤੀ ਪਾਕਿਸਤਾਨੀ ਡਰਾਮੇ ਦੇਖ ਕੇ ਸੌਂਦੇ ਨੇ ਤੇ ਦਿਨੇ ਇਹਨਾਂ ਦੀ ਦੇਸ਼ ਭਗਤੀ ਜਾਗ ਪੈਂਦੀ ਹੈ।
ਸਹੀ ਗੱਲ ਆ ਬਾਈ। ਓਏ ਬਾਈ ਐਵੇਂ ਬੇਵਕੂਫ ਲੋਕ ਬਈ, ਹੋਰ ਬੰਦਾ ਕੀ ਕਰੇ?
ਕਮਾਲ ਦੀ ਗੱਲ ਹੈ।
ਸਭ ਤੋਂ ਬਈ ਇੰਡੀਆ ਸਭ ਤੋਂ ਵੱਡਾ ਰੈਵਨਿਊ ਹੈ ਜੇ ਆਪਾਂ ਸੋਸ਼ਲ ਮੀਡੀਆ ਮਤਲਬ ਮੀਡੀਆ ਦਾ ਕਰੀਏ।
ਹੂੰ
ਆਪਣੇ ਪੋਪੂਲੇਸ਼ਨ ਬਹੁਤ ਜ਼ਿਆਦਾ, ਜਿੰਨੀ ਪੋਪੂਲੇਸ਼ਨ ਉਹਨਾਂ ਬੰਦੇ ਦੇਖਣ ਜਾਣਗੇ ਬਾਈ। ਉਹਨਾਂ ਨੇ ਕਿੱਡੀ ਵੱਡੀ ਚੀਜ਼ ਛੱਡੀ ਹੈ ਵੀ ਇੰਡੀਆ 'ਚ ਨਹੀਂ ਕਰਨੀ ਉਹਨਾਂ ਨੇ ਬਾਈ।
ਭਾਜੀ ਅਗਲਾ ਕੋਚੇਲਾ ਗਿਆ, ਠੀਕ ਹੈ, ਗ੍ਰੈਮੀ ਦੇ ਮੈਨੇਜਰ ਨਾਲ ਇੰਟਰਵਿਊ ਕਰ ਰਿਹਾ, ਅਗਲਾ ਇੰਡੀਆ ਰਿਪਰੈਜ਼ੈਂਟ ਕਰ ਰਿਹਾ।
ਹੋ ਲੈ ਹੋਰ ਕੀ ਕਰ ਰਿਹਾ? ਸਹੀ ਗੱਲ ਹੈ ਜੀ
ਕਮਾਲ ਦੀ ਗੱਲ ਹੈ। ਫੇਰ ਵੀ ਇਹ ਕਹਿੰਦੇ ਨੇ ਜੀ ਨਹੀਂ ਇਹ ਤਾਂ ਜੀ
ਬਾਈ। ਬਸ ਇਹਨੂੰ ਪਤਾ ਹੀ ਬੇਵਕੂਫੀ ਹੈ, ਬੇਵਕੂਫ ਲੋਕ ਨੇ, ਸਿਰੇ ਦੇ ਬੇਵਕੂਫ ਲੋਕ ਨੇ। ਮੈਂ ਜਦ ਨੂੰ ਇੱਕ ਚਿੱਲੀ ਕੱਟ ਲੈਣਾ ਆਪਣੇ ਫਲੇਵਰ ਵਾਸਤੇ, ਜਿਹੜੀ ਸੌਸ ਚ ਪਾਉਣੀ ਹੈ ਬਾਈ, ਇੱਕੋ ਹੀ, ਜ਼ਿਆਦਾ ਨਹੀਂ।
ਡਨ ਹੈ ਭਾਜੀ।
ਨਹੀਂ ਦੋ ਪਾ ਲੈਣ, ਨਹੀਂ ਇੱਕ ਠੀਕ ਹੈ ਯਾਰ, ਜ਼ਿਆਦਾ ਹੋ ਜਾਊਗੀ, ਜ਼ਿਆਦਾ ਹੋ ਜਾਊ ਬਾਈ, ਮੈਂ ਮਿਰਚ ਘੱਟ ਖਾਂਦਾ।
ਦੋ ਪਾ ਲਓ ਭਾਜੀ, ਕੋਈ ਚੱਕਰ ਨਹੀਂ, ਜ਼ਿਆਦਾ ਹੋ ਜਾਣੀ। ਪੈਰੀ ਪੈਰੀ ਜੀ ਵੀ ਹੈਗੀ ਹੈ ਮਿਰਚ ਉਹਦੇ ਕਰਕੇ।
ਹਾਂ ਨਹੀਂ ਉਹ ਤਾਂ ਬਈ ਫਲੇਵਰ ਹੁੰਦਾ, ਮਿਰਚ ਨਹੀਂ ਹੁੰਦੀ ਉਹ।
ਆਹੋ
ਹਾਂ ਮੈਂ ਬਾਈ ਜ਼ਿਆਦਾ ਨਹੀਂ ਖਾ ਸਕਦਾ, ਮੇਰੇ ਘਰੇ ਨਾ ਬਾਈ ਮਿਰਚ ਬਹੁਤ ਘੱਟ ਖਾਂਦੇ ਅਸੀਂ ਸਾਰੇ ਜਣੇ, ਬਹੁਤ ਹੀ ਜ਼ਿਆਦਾ ਘੱਟ, ਇੱਕ ਮਿਰਚ ਬਹੁਤ ਹੈ।
ਠੀਕ ਹੈ।
ਅੱਛਾ, ਹੁਣ ਤੁਹਾਨੂੰ ਹੋਰ ਦੱਸਦਾ, ਜਿਵੇਂ ਘਰਾਂ ਦੇ ਵਿੱਚ ਆਪਾਂ ਕਰਦੇ ਆ, ਮੇਰਾ ਉਹ ਕਰਨਾ ਆਪਾਂ ਕੰਮ, ਮੈਂ ਕੋਈ ਬਾਹਲਾ ਪ੍ਰੋਫੈਸ਼ਨਲ ਮੈਂ ਬਣਨਾ ਹੀ ਨਹੀਂ ਚਾਹੁੰਦਾ।
ਹੂੰ ਹੂੰ
ਮੇਰਾ ਦੇਸੀ ਕੰਮ ਹੈ, ਦੇਸੀ ਹੀ ਚੱਲਣਾ ਆਪਣਾ।
ਭਾਜੀ, ਪ੍ਰੋਫੈਸ਼ਨਲ ਤੁਸੀਂ ਬਣ ਚੁੱਕੇ ਹੋ ਨਾ, ਤੁਸੀਂ ਆਲਰੇਡੀ ਹੈਗੇ ਹੋ ਪ੍ਰੋਫੈਸ਼ਨਲ। ਹੁਣ ਤੁਸੀਂ ਆ ਰਹੇ ਹੋ ਵੀ ਹਾਂ ਹੁਣ ਆਪਾਂ ਫ੍ਰੀ ਸਟਾਈਲ ਕਰਨਾ ਕੰਮ।
ਵੀਰੇ, ਲਵ you ਯਾਰ ਤੁਹਾਨੂੰ, ਤੁਸੀਂ ਬਹੁਤ ਚੰਗੇ ਬਈ।
ਨਹੀਂ ਨਹੀਂ ਭਾਜੀ, ਗੱਲਬਾਤ
ਹਰਮਨ ਭਰਾ ਮੈਨੂੰ ਬਹੁਤ ਥੋੜੇ ਜਿਹੇ, ਜ਼ਿਆਦਾ ਪੁਰਾਣਾ ਨਹੀਂ, ਥੋੜਾ ਚਿਰ ਪਹਿਲੇ ਹੀ ਜੁੜੇ, ਪਰ ਸਾਡਾ ਪਿਆਰ ਬੜਾ ਵਧੀਆ ਪੈ ਗਿਆ ਯਾਰ। ਵੀਰਾ ਕਿਸੇ ਕੰਮ ਨੂੰ ਨਾ ਨਹੀਂ ਕਰਦਾ, ਮੈਂ ਵੀਰੇ ਨੂੰ ਜੋ ਮਰਜ਼ੀ ਕਹਿਦਾ। ਹਾਂਜੀ, ਡਨ ਆ ਵੀਰੇ, ਹੋ ਗਿਆ ਜੀ ਕੰਮ ਤੁਹਾਡਾ, ਐਂ ਚੱਲਦਾ ਕੰਮ।
ਬਾ ਹੋ ਗਿਆ ਜੀ।
ਇਹ ਹੁਣ ਹੋ ਚੁੱਕਿਆ ਬਾਈ। ਹੁਣ ਦੇਖੋ, ਇੱਕ ਤੁਹਾਨੂੰ ਮੈਂ ਚੀਜ਼ ਦੱਸਦਾ ਬਾਈ, ਮੈਂ ਨਾ ਜਿਹੜਾ ਆਪਾਂ ਬਾਉਲ ਸੀਗਾ ਜਿਹਦੇ 'ਚ ਆਪਾਂ ਪਨੀਰ ਮੈਰੀਨੇਟ ਕੀਤਾ, ਆਪਾਂ ਉਹੀ ਯੂਜ਼ ਕਰ ਲੈਣਾ, ਕੋਈ ਆਪਾਂ ਨੂੰ ਨਹੀਂ ਹੈਗਾ।
ਠੀਕ ਹੈ। ਹਾਂਜੀ ਹਾਂਜੀ, ਹਾਂ ਉਹੀ ਯੂਜ਼ ਹੋਏਗਾ, ਠੀਕ ਹੈ।
ਇਹਦੇ ਨਾਲ ਥੋੜਾ ਪੈਰੀ ਪੈਰੀ ਦਾ ਫਲੇਵਰ ਆ ਜਾਊਗਾ। ਆਪਾਂ ਇਹਦੇ 'ਚ ਪਾਇਆ ਜੀ
ਓਕੇ,
ਆਪਣੀਆਂ ਨੂਡਲਸ ਇਹ 'ਚ ਪਾਈਆਂ, ਇਹਦੇ 'ਚ, ਹਾਂ, ਇਹਦੇ 'ਚ ਪਾਈਆਂ ਆਪਾਂ ਗ੍ਰੀਨ ਚਿੱਲੀ।
cucumber noodles, ਗ੍ਰੀਨ ਚਿੱਲੀ ਆ ਗਈ ਜੀ।
ਹੁਣ ਆਪਾਂ ਪਾਉਣਾ ਇਹਦੇ 'ਚ ਦਹੀਂ, ਉਹੀ ਹੰਕੜ ਜਿਹੜਾ ਸੀਗਾ, ਸਿੰਪਲ ਬੇਸਿਕ, ਕੋਈ ਵੱਡੀ ਜੀ 1 ਆ ਸਾਰਾ ਹੀ ਪਾ ਦੇਣਾ ਆਪਾਂ।
ਸਹੀ ਹੈ, ਉਹੀ ਵਾਲਾ, ਠੀਕ ਹੈ। ਓਕੇ ਓਕੇ ਓਕੇ, ਚਲੋ,
ਹੁਣ ਆਪਾਂ ਇਹਦੇ 'ਚ ਪਤਾ ਕੀ ਪਾਣਾ? ਥੋੜੀ ਜਿਹੀ ਕਾਲੀ ਮਿਰਚ, ਜਸਟ ਥੋੜੀ ਜਿਹੀ ਫਲੇਵਰ ਵਾਸਤੇ।
ਕਿਆ ਬਾਤ ਹੈ ਜੀ। ਠੀਕ ਹੈ
ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਥੋੜਾ ਨੂਣ, ਕੋਈ ਚਾਟ ਚੂਟ ਮਸਾਲਾ ਨਹੀਂ, ਬਸ ਬੇਸਿਕ ਬੇਸਿਕ ਰੱਖਣਾ ਆਪਾਂ ਇਹਨੂੰ।
ਠੀਕ ਹੈ। ਅੱਛਾ, ਬੇਸਿਕ ਚੀਜ਼ਾਂ, ਓਕੇ, ਠੀਕ ਹੈ।
ਬਿਲਕੁਲ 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 ਬਿਲਕੁਲ। ਕੋਈ ਇਹ 'ਚ ਲਸਣ ਨਹੀਂ, ਕੋਈ ਗਾਰਲਿਕ ਨਹੀਂ, ਦੋ ਮਸਾਲੇ ਪਏ ਆ।
ਹੂੰ ਹੂੰ
ਹੁਣ ਇਹਨੂੰ ਆਪਾਂ ਮਿਕਸ ਕਰਨਾ।
ਠੀਕ ਹੈ ਜੀ।
ਇਹ ਦਹੀਂ ਆ ਜਿਹੜਾ ਸਾਰਾ ਨੂਡਲਸ ਦੇ ਉੱਤੇ ਆ ਜੇ।
ਓਕੇ,
ਬਈ ਰੰਗਤ ਦੇਖ ਰਹੇ ਹੋ?
ਰੰਗਤ ਓਕੇ ਰਿਪੋਰਟ ਭਾਜੀ।
ਹੁਣ ਇਹਨੂੰ ਆਪਾਂ ਨਾ ਪਲਟ, ਮੇਰਾ ਦਿਮਾਗ ਕੀ ਕਹਿੰਦਾ, ਆਪਾਂ ਇਹਨੂੰ ਪਲਟੀਏ ਨਾ, ਹੁਣ ਆਪਾਂ ਇਹਨੂੰ ਥੋੜਾ ਚਿਪਕਿਆ, ਇਹਨੂੰ ਆਪਾਂ ਬਸ ਐਦਾਂ ਹੀ ਚੱਕਣ ਦੀ ਕੰਮ ਕਰੀਏ।
ਹੂੰ ਹੂੰ ਚੱਕ ਲਓ ਫਿਰ। ਹੈਂ
ਚੱਕਿਆ ਜਾਣਾ ਐ ਤਾਂ ਇਹਨੂੰ ਕੁਝ ਨਹੀਂ, ਐ ਤਾਂ ਕੁਝ ਨਹੀਂ ਹੋਇਆ।
ਤਾਂ ਹੁਣ ਤਾਂ ਪਲਟ ਵੀ ਲਓ ਚਾਹੇ।
ਥੱਲੋਂ ਵੀ ਐ ਤਾਂ ਥੱਲੋਂ ਵੀ ਕੁੱਕ ਤਾਂ ਹੈ ਇਹ, ਐਦਾਂ ਦੀ ਗੱਲ ਨਹੀਂ ਹੈ।
ਹੂੰ ਹੂੰ
ਹਾਂ, ਹੁਣ ਹੋ ਗਿਆ। ਹੁਣ ਆਪਾਂ ਬਸ ਪਲੇਟਿੰਗ ਸ਼ੁਰੂ ਕਰੀਏ, ਗੰਦ ਨਹੀਂ ਪੈਣ ਦੇਣਾ, ਠੀਕ ਹੈ ਨਾ?
ਡਨ ਹੈ, ਡਨ ਹੈ,
ਆਪਾਂ ਹਰੀ ਚਟਨੀ ਲੈਣੀ ਹੈ ਇੰਨੀ ਕੁ, ਇਹਦੇ 'ਚ ਪਾ ਕੇ ਮਿਕਸ ਕਰਨੀ ਹੈ।
ਸਹੀ ਹੈ।
ਇੰਨੀ ਇੰਨੀ ਕੁ ਹੋਰ ਪਾ ਦਿੰਦੇ ਆ ਵੀ ਉਹ ਦਹੀਂ ਉਹ 'ਚ ਵੀ ਹੈਗਾ, ਦਹੀਂ ਹਰੀ ਚਟਨੀ 'ਚ ਵੀ, ਬਟ ਜਿਹੜਾ ਹੰਕੜ ਆ ਥੋੜਾ ਗਾੜਾ ਹੋ ਜਾਊਗਾ।
ਓਕੇ। ਹੂੰ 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 ਹੂੰ
ਇਹ ਆਪਣੀ ਪਲੇਟਿੰਗ ਵਾਸਤੇ ਹੈ ਜਸਟ।
ਠੀਕ।
ਹਜੇ ਤਾਂ ਹੋ ਰਿਹਾ ਬਾਈ ਕੰਮ, ਸੌਖਾ ਹੈ ਬਾਈ। ਆਪਾਂ ਕੋਈ ਵੀ ਚੀਜ਼ ਨੂੰ ਸਵਾਦ ਬਣਾ ਸਕਦੇ ਆ, ਆਪਣੇ ਹੱਥ 'ਚ ਹੀ ਹੈ ਸਾਰੀ ਗੇਮ, ਕਿਸੇ ਦੇ ਹੱਥ 'ਚ ਨਹੀਂ ਹੈ ਇਹ।
ਹੂੰ ਹੂੰ ਹੂੰ
ਹੁਣ ਘਰ ਦੀ ਨਾਰਮਲ ਰੋਟੀ ਨੂੰ ਵੀ ਨਾ ਬਈ ਆਪਾਂ ਬਹੁਤ ਵਧੀਆ ਤਰੀਕੇ ਨਾਲ ਵੀ ਖਾ ਸਕਦੇ ਹਾਂ।
ਇਹ
ਦੇਖੋ, ਹੁਣ ਆਪਾਂ ਨੇ ਇਹਨੂੰ ਇੱਥੇ ਵਿੱਚ ਉਂਗਲ ਰੱਖਣੀ, ਉਂਗਲ ਨਹੀਂ, ਜਿਵੇਂ ਹੁਣ ਆ ਮੇਰੇ ਕੋਲ ਟੌਂਗ ਹੈ, ਆਪਾਂ ਇਹਨੂੰ ਇੱਦਾਂ ਕਰ ਦੇਣਾ ਮਾੜਾ ਜਿਹਾ, ਥੋੜਾ ਸਰਕਲ ਜਿਹਾ ਬਣ ਗਿਆ।
ਹਾਂਜੀ, ਓਕੇ, ਹਾਂਜੀ ਹਾਂਜੀ, ਠੀਕ ਠੀਕ ਹੈ।
ਇਹਨੂੰ ਫੇਰ ਇੱਦਾਂ ਫੈਲਾ ਦੇਣਾ ਵੀ ਇਹ ਚੰਗੀ ਤਰ੍ਹਾਂ ਫੈਲ ਜੇ। ਪਹਿਲਾਂ ਆਪਾਂ ਲੰਬੇ ਲੋਟ ਸੀ, ਹੁਣ ਇਹ ਸਾਰੀ ਪਲੇਟ ਦੇ ਵਿੱਚ ਆ ਗਿਆ, ਠੀਕ ਹੈ ਜੀ।
ਹੂੰ ਹੂੰ
ਹੁਣ ਆਪਾਂ ਪਨੀਰ ਰੱਖਣ ਦੀ ਵਾਰੀ ਹੈ। ਮੈਂ ਪਨੀਰ ਰੱਖਦਾ ਬਈ, ਤੁਸੀਂ ਆ ਦਹੀਂ ਆਲੇ ਦੁਆਲੇ ਇੱਦਾਂ ਫੈਲਾਣਾ ਹੈ ਜੀ, ਜਾਂ ਇਹ ਨਹੀਂ, ਇਹਦੇ ਉੱਤੇ ਪਨੀਰ ਦੇ ਉੱਤੇ ਰੱਖ ਦਿੰਦੇ ਆਪਾਂ, ਪਨੀਰ ਦੇ ਉੱਤੇ ਰੱਖ ਦਿੰਦੇ ਆ।
ਠੀਕ ਹੈ ਠੀਕ ਹੈ ਭਾਜੀ, ਪਨੀਰ ਦੇ ਉੱਪਰ ਹੀ ਰੱਖ ਦਿੰਦੇ। ਚਲੋ, ਓਹੋ, ਧੂਏ ਮਾਰਦਾ ਹੋਇਆ ਪਨੀਰ ਨਿਕਲਿਆ ਭਾਜੀ।
ਬਹੁਤ ਘੈਂਟ ਬਣਿਆ ਵੀਰੇ, ਸੱਚੀ ਬਹੁਤ ਘੈਂਟ ਬਣਿਆ।
ਓਕੇ ਰਿਪੋਰਟ ਹੋ ਗਈ ਕੰਮ।
ਉਹ ਤੇਰਾ ਭਲਾ ਹੋਵੇ। ਕੋਈ ਨਹੀਂ, ਕੋਈ ਨਹੀਂ, ਹੁੰਦਾ ਹੁੰਦਾ ਹੁੰਦਾ, ਹੋ ਜਾਂਦਾ ਹੋ ਜਾਂਦਾ ਹੋ ਜਾਂਦਾ। ਸਹੀ ਹੈ ਵੀਰੇ।
ਕਿਆ ਬਾਤ ਹੈ
ਹੁਣ ਤੁਸੀਂ ਕਰੋਗੇ ਇਸ ਹਿਸਾਬ ਨਾਲ ਪਾਇਓ ਵੀ ਇਹਦੇ ਉੱਤੇ ਪੈ ਜੇ ਤੇ ਸੋਹਣਾ ਜਿਹਾ ਲੱਗੇ ਦੇਖਣ ਨੂੰ, ਜਿਵੇਂ ਆਪਾਂ ਐਂਡ ਤੇ ਧਨੀਏ ਦਾ ਪੱਤਾ ਰੱਖਦੇ ਹੁੰਦੇ, ਇਸ ਹਿਸਾਬ ਨਾਲ ਪਾਇਓ।
ਬਾਈ। ਬਾਈ ਪ੍ਰੋਫੈਸ਼ਨਲ ਸ਼ੈਫ ਭਾਜੀ ਨੇ, ਬਟ ਇਹ ਆ ਚੱਕੋ ਫਿਰ।
ਉਹ ਨਹੀਂ ਹੁੰਦਾ ਕੁਝ, ਨਹੀਂ ਹੁੰਦਾ ਕੁਝ, ਮੈਂ ਸੋਹਣਾ ਹੀ ਲੱਗੂਗਾ, ਸੋਹਣਾ ਹੀ ਲੱਗੂਗਾ ਵੀਰੇ, ਸੋਹਣਾ ਹੀ ਲੱਗੂਗਾ। ਕਿਆ ਬਾਤ ਹੈ ਬਾਈ।
ਲਓ ਜੀ।
ਕਿਆ ਡਿਸ਼ ਬਣਾਈ ਹੈ ਯਾਰ ਵੀਰੇ ਤੁਸੀਂ ਬਾਈ, ਬਹੁਤ ਸੋਹਣੀ ਰਲ ਕੇ ਬਣਾਈ ਹੈ, ਪਰ ਕਿੰਨਾ ਸੌਖਾ ਸੀਗਾ।
ਨਹੀਂ ਨਹੀਂ, ਬਹੁਤ ਘੈਂਟ ਭਾਜੀ।
ਟਰਾਈ ਕੀਤਾ ਜਾਵੇ ਫਿਰ।
ਹਾਂਜੀ ਭਾਜੀ, ਸ਼ੋਰ।
ਵੀਰੇ ਆਹ ਦੇਖੋ ਜੀ, ਹੁਣ ਤੁਸੀਂ ਦਹੀਂ ਪਾਇਆ ਤੇ ਮੈਂ ਜਿੱਥੇ ਜਿੱਥੇ ਤੁਸੀਂ ਪਾਇਆ ਉਹਨੂੰ ਹੀ ਥੋੜਾ ਜਿਹਾ ਹੋਰ ਆਪਾਂ ਵਧਾ ਦਿੰਦੇ ਹਾਂ।
ਹਾਂਜੀ, ਕਿਆ ਬਾਤ ਹੈ।
ਹਰੀ ਚਟਨੀ ਥੋੜਾ ਜਿਹਾ ਖਾਣ ਨੂੰ ਵੀ ਘੱਟ, ਥੋੜਾ ਜਿਹਾ ਘੱਟ ਸੀਗਾ, ਆਪਾਂ ਪੂਰਾ ਕਰਤਾ।
ਹਾਂਜੀ ਹਾਂਜੀ। ਹੂੰ ਹੂੰ ਸਹੀ ਹੈ ਭਾਜੀ।
ਹੁਣ ਬਾਈ ਕਿੱਦਾਂ ਕਹਿੰਦੇ ਹੋ, ਟਰਾਈ ਕੀਤਾ ਜਾਵੇ?
ਟਰਾਈ ਮੈਂ ਕਿਹਾ ਇਹ ਕਹਿ ਰਿਹਾ ਸੀਗਾ, ਮੈਂ ਕਿਹਾ ਵੀ ਆਪਾਂ ਨਮਕ ਮਿਰਚ ਖੀਰੇ ਤੇ ਪਨੀਰ ਦਾ ਲੋ ਕਿੱਡੀ ਘੈਂਟ ਡਿਸ਼ ਬਣਾਤੀ।
ਬਈ ਇਹ ਤੁਹਾਨੂੰ ਟੇਸਟ ਵੀ ਬਹੁਤ ਵਧੀਆ ਲੱਗੂਗਾ ਇਹਦੇ 'ਚ।
ਹਾਂ, ਪਹਿਲਾਂ ਮੈਂ ਦੀ, ਕਿਆ ਬਾਤ ਹੈ ਭਾਜੀ।
ਪਹਿਲਾਂ ਬ్రో ਤੁਸੀਂ ਟਰਾਈ ਕਰੋ। ਹਾਂਜੀ ਹਾਂਜੀ ਹਾਂਜੀ, ਤੁਸੀਂ ਕਰੋਗੇ। ਇਹ 'ਚ ਆਪਾਂ ਦਹੀਂ ਦੀ ਚਟਨੀ ਵੀ ਲਵਾਂਗੇ ਜਿਹੜੀ ਆ ਹਰੀ ਵਾਲੀ, ਇਹਦੇ ਵਿੱਚ ਕੁਕੰਬਰ ਵੀ ਆਵੇ, ਇਹਦੇ 'ਚ ਪਨੀਰ ਵੀ ਆਵੇ।
ਹੂੰ ਹੂੰ
ਹੁਣ ਤੁਹਾਨੂੰ ਪਤਾ ਲੱਗੂ ਆਪਾਂ ਉਹਦੇ 'ਚ ਇੰਨਾ ਉਹ ਕਿਉਂ ਪਾਇਆ ਸੀਗਾ।
ਲੋ ਭਾਜੀ,
ਆ ਲਓ ਦਹੀਂ ਮੈਂ ਪਾ ਦੇਣਾ ਬਾਈ, ਚਟਨੀ ਮੈਂ ਪਾ ਦੇਣਾ, ਕਰੋ ਟਰਾਈ ਬਾਈ।
ਬਾਈਟ ਵੱਡੀ ਜੀ ਬਣ ਗਈ।
ਹਾਂ ਉਹ ਸਹੀ ਆ, ਛੋਟੀ ਆ ਤੇ ਮੈਂ ਕਹੂੰਗਾ ਵੱਡੀ ਬਾਈ। ਕਿੱਦਾਂ ਬੜੀ ਘੈਂਟ, ਸਿੰਪਲ ਐਂਡ ਬੈਸਟ
ਅੱਜ ਕੱਲ੍ਹ ਚੱਲਿਆ ਨਹੀਂ ਉਹ ਟ੍ਰੈਂਡ? ਓ ਯਾ
ਬਈ, ਬਹੁਤ ਸਿੰਪਲ। ਮੈਂ ਕੁਕੰਬਰ ਥੋੜੇ ਜ਼ਿਆਦਾ ਲਊਂਗਾ ਤੇ ਹਰੀ ਚਟਨੀ ਜੀ ਵੀ ਹੋਰ ਪਾ ਲੈਂਦਾ।
ਭਾਜੀ ਯਾਰ, ਸਿਰਾ ਕਰਾ ਲਾ, ਸਿਰਾ ਕਰਾਤਾ ਬਾਈ, ਬਹੁਤ ਘੈਂਟ,
High protein salad.
High protein.
ਥੋੜੀ ਟੋਸਟਡ ਬ੍ਰੈਡ ਦੀ ਕਮੀ ਆ ਬਸ। ਮੈਂ ਇੱਦਾਂ ਵੀ ਸਹੀ ਆ, ਥੋੜੇ ਕਾਰਬਸ ਨਾਲ ਹੁਣ ਵਧੀਆ ਰਹਿੰਦਾ। ਬਹੁਤ ਗੁੱਡ ਬਣਿਆ ਹੋਇਆ, ਬਹੁਤ ਹੀ ਜ਼ਿਆਦਾ। ਨਾਲੇ ਕਿੰਨਾ ਸਿੰਪਲ ਬਣਾਇਆ ਨਾ ਵੀਰੇ ਆਪਾਂ ਰਲ ਕੇ, ਦੇਖੋ ਜਿੰਨੀ ਸਿੰਪਲ ਚੀਜ਼ ਹੋ ਸਕਦੀ ਆ ਉਨੀ ਸਿੰਪਲ ਆ। ਹੁਣ ਬਾਈ ਇੱਕ ਲਾਸਟ ਚੀਜ਼ ਪੁੱਛਾਂ ਤੁਹਾਨੂੰ ਤੇ ਆਪਾਂ ਖਤਮ ਕਰੀਏ ਅੱਜ ਦਾ ਫੂਡਕਾਸਟ।
ਹੂੰ ਹੂੰ
ਬਹੁਤ ਹਾਸੇ ਵਾਲੀ ਚੀਜ਼ ਹੈ ਵੈਸੇ ਜਿਹੜੀ ਮੈਂ ਸਭ ਨੂੰ ਪੁੱਛਿਆ ਕਰੂੰਗਾ ਇਹ।
ਹੂੰ ਹੂੰ
ਤੁਸੀਂ ਆਪਣੇ ਘਰ ਤੋਂ ਜਦੋਂ ਇੱਥੇ ਤੱਕ ਆਏ ਤੁਹਾਨੂੰ ਕੋਈ ਤਕਲੀਫ ਤਾਂ ਨਹੀਂ ਹੋਈ?
ਨਹੀਂ ਨਹੀਂ ਭਾਜੀ, ਬਹੁਤ ਵਧੀਆ। ਇੱਥੇ ਆ ਕੇ ਮੈਨੂੰ ਲੱਗਿਆ ਮੇਰੀ ਗੱਡੀ ਦੀ ਹਵਾ ਘਟ ਗਈ, ਪਰ ਰਾਹ 'ਚ ਓਕੇ ਸੀ ਕੰਮ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਮੇਰੇ ਸ਼ੋਅ ਤੇ ਆਏ, ਬਹੁਤ ਬਹੁਤ ਧੰਨਵਾਦ।
Thank you so much ਭਾਈ ਬੁਲਾਉਣ ਲਈ।
ਬਾਕੀ ਤੁਹਾਡਾ ਸਾਰਿਆਂ ਦਾ ਜਿਹੜੇ ਹੁਣ ਤੱਕ ਜੁੜੇ ਹੋ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਐਦਾਂ ਹੀ ਜੁੜੇ ਰਹੋ ਤੁਹਾਡੇ ਆਪਣੇ ਭਰਾ ਦਾ ਚੈਨਲ ਦੇਖਣ ਲਈ Satkirat Singh, Satti's foodcast.
Follow ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਨਾ ਸ਼ੇਅਰ ਕਰਨਾ ਨਾ ਭੁੱਲਿਓ ਬਾਈ।
ਹਾਂ ਬਿਲਕੁਲ, ਸ਼ੇਅਰ ਜ਼ਰੂਰ ਕਰਿਓ ਜੀ।